ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਸੰਧਿਆ ਦੇ ਸਮੇਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਸਜ ਰਹੇ ਦੀਵਾਨ ਵਿੱਚ ਆਪ ਜੀ ਨੇ ਅੰਮ੍ਰਿਤ ਬਾਣੀ ਦੇ ਪਾਠ, ਗੁਰਬਾਣੀ ਸ਼ਬਦ ਕੀਰਤਨ ਰਾਗੀ ਜਥੇ ਤੋਂ ਸਰਵਣ ਕਰਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕੀਤਾ, ਆਨੰਦ ਮਾਣਿਆ। ਹੁਣ ਤਕਰੀਬਨ 15-20 ਮਿੰਟ ਵਾਸਤੇ ਅਸੀਂ ਸਾਰਿਆਂ ਨੇ ਜੋ ਪਿਛਲੇ ਦਿਨਾਂ ਤੋਂ ਸ੍ਰੀ ਸੁਖਮਨੀ ਸਾਹਿਬ ਬਾਣੀ ਦੀ ਕਥਾ ਚੱਲ ਰਹੀ ਹੈ, ਸਰਵਣ ਕਰਨੀ ਹੈ। ਸਭ ਸੰਗਤ ਨੂੰ ਬੇਨਤੀ ਹੈ, ਜਿਨ੍ਹਾਂ ਸੰਗਤਾਂ ਨਾਲ ਛੋਟੇ ਬੱਚੇ ਹੁੰਦੇ ਨੇ, ਆਪਣੇ ਬੱਚਿਆਂ ਨੂੰ ਪਿਆਰ ਨਾਲ ਪ੍ਰੇਰ ਕੇ ਆਪਣੇ ਕੋਲ ਬਿਠਾਉਣ ਦਾ ਯਤਨ ਕਰੋ ਔਰ ਇਕਾਗਰਤਾ ਬਣਾਓ, ਕਿਉਂਕਿ ਇਕਾਗਰਤਾ ਕਰਕੇ ਹੀ ਗੁਰੂ ਮਹਾਰਾਜ ਜੀ ਦੇ ਚਰਨਾਂ ਚੋਂ ਅਸੀਂ ਕੁਝ ਖੱਟ ਸਕਦੇ ਹਾਂ, ਪ੍ਰਾਪਤ ਕਰ ਸਕਦੇ ਹਾਂ। ਸਾਡੀ ਸਾਰਿਆਂ ਦੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲੱਗ ਜਾਵੇ, ਇਸ ਲਈ ਇੱਕ ਵਾਰ ਰਸਨਾ ਪਵਿੱਤਰ ਕਰੀਏ। ਸਾਰੀ ਸੰਗਤ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਬਹੁ ਸਾਸਤਰ ਬਹੁ ਸਿਮਰਤੀ, ਪੇਖੇ ਸਰਬ ਢਢੋਲਾ। ਅਸੀਂ ਪਿੱਛੇ ਦੋ ਅਸ਼ਟਪਦੀਆਂ ਦੀ ਵਿਚਾਰ ਸਰਵਣ ਕੀਤੀ ਹੈ। ਪੰਜਵੇਂ ਗੁਰਦੇਵ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤੀਸਰੀ ਅਸ਼ਟਪਦੀ ਦੇ ਆਰੰਭ ਵਿੱਚ ਸ਼ਲੋਕ ਅੰਦਰ ਉਪਦੇਸ਼ ਬਖਸ਼ਦੇ ਨੇ। ਸੁਖਮਨੀ ਸਾਹਿਬ ਸਾਰੇ ਹੀ ਪੜ੍ਹਦੇ ਹਾਂ ਔਰ ਇਹ ਵੀ ਸਾਨੂੰ ਪਤਾ ਹੈ ਕਿ ਗੁਰੂ ਮਹਾਰਾਜ ਜੀ ਨੇ 24 ਅਸ਼ਟਪਦੀਆਂ ਉਚਾਰਨ ਕੀਤੀਆਂ ਨੇ। ਹਰ ਅਸ਼ਟਪਦੀ ਦੇ ਪਹਿਲਾਂ ਮਹਾਰਾਜ ਜੀ ਨੇ ਇੱਕ ਸ਼ਲੋਕ ਰੱਖਿਆ ਹੈ। ਸ਼ਲੋਕ ਦਾ ਅਰਥ ਕੀ ਹੁੰਦਾ ਹੈ? ਜੋ ਗੁਰੂ ਮਹਾਰਾਜ ਜੀ ਸਾਨੂੰ ਅਸ਼ਟਪਦੀ ਅੰਦਰ ਉਪਦੇਸ਼ ਦੱਸ ਰਹੇ ਨੇ, ਉਹ ਸ਼ਲੋਕ ਦੇ ਵਿੱਚ ਤੱਤ ਰੂਪ ਹੈ, ਕੇਂਦਰੀ ਹੈ, ਸਿਧਾਂਤ ਮਹਾਰਾਜ ਜੀ ਨੇ ਦੱਸਿਆ। ਇੱਥੇ ਸਤਿਗੁਰੂ ਮਹਾਰਾਜ ਦੱਸਦੇ ਨੇ ਕਿ ਐ ਭਾਈ, ਸੰਸਾਰ ਦੇ ਅੰਦਰ ਬਹੁਤ ਸ਼ਾਸਤਰ, ਬਹੁਤ ਸਿਮਰਤੀ, ਪੇਖੇ ਸਰਬ ਢਢੋਲ। 6 ਸ਼ਾਸਤਰ ਮੰਨੇ ਜਾਂਦੇ ਨੇ ਧਰਮ ਗ੍ਰੰਥਾਂ ਦੇ ਵਿੱਚ, ਵੇਦਾਂਤ, ਪਤੰਜਲ, ਮੀਮਾਂਸਾ ਇਤਿਆਦਿਕ। ਇਸ ਤਰ੍ਹਾਂ ਹੀ 27 ਸਿਮਰਤੀਆਂ ਮੰਨੀਆਂ ਜਾਂਦੀਆਂ ਨੇ, ਯਾਲਕ ਵਕਤ ਦੀ ਸਿਮਰਤੀ, ਮਨੂ ਸਿਮਰਤੀ ਇਤਿਆਦਿਕ। ਤੇ ਪੁਰਾਣ ਮੰਨੇ ਜਾਂਦੇ ਨੇ 18। ਸਤਿਗੁਰੂ ਮਹਾਰਾਜ ਕਹਿੰਦੇ ਕੇਵਲ 6 ਹੀ ਨਹੀਂ, ਬਹੁਤ ਜਿੰਨੇ ਵੀ ਸ਼ਾਸਤਰ ਧਰਮ ਗ੍ਰੰਥ ਹਨ, ਜਿੰਨੀਆਂ ਵੀ ਸਿਮਰਤੀਆਂ ਹਨ, ਅਸੀਂ ਟੰਡੋਲ ਕੇ, ਲੱਭ ਕੇ, ਖੋਜ ਕਰਕੇ ਦੇਖੀਆਂ। ਹੁਣ ਸਾਨੂੰ ਕੋਈ ਪੁੱਛੇ, ਅਸੀਂ ਕਹਾਂਗੇ ਮੈਂ ਤਾਂ ਪੜ੍ਹਿਆ ਹੀ ਨਹੀਂ, ਨਾ ਮੈਂ ਸ਼ਾਸਤਰਾਂ ਨੂੰ ਪੜ੍ਹਿਆ, ਨਾ ਸਿਮਰਤੀਆਂ ਨੂੰ। ਪਰ ਜੇ ਅਸੀਂ ਗੁਰੂ ਸਾਹਿਬ ਨੂੰ ਪੁੱਛੀਏ ਤਾਂ ਮਹਾਰਾਜ ਕਹਿੰਦੇ ਅਸੀਂ ਇਹਨਾਂ ਨੂੰ ਟੰਡੋਲ ਕੇ, ਲੱਭ ਕੇ, ਖੋਜ ਕੇ ਦੇਖਿਆ। ਮਹਾਰਾਜ ਤੁਹਾਨੂੰ ਕੀ ਮਿਲਿਆ? ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਬੜਾ ਅਮੋਲਕ ਹੈ। ਪਰਮੇਸ਼ਰ ਦੇ ਨਾਮ ਦੇ ਬਰਾਬਰ ਕੋਈ ਵੀ ਸਿਮਰਤੀ, ਕੋਈ ਵੀ ਸ਼ਾਸਤਰ ਪੁੱਜ ਨਹੀਂ ਸਕਦਾ। ਜਿਵੇਂ ਸੋਨੇ ਨੂੰ ਖਰੀਦਣਾ ਹੋਵੇ ਤਾਂ ਧਨ ਖਰਚਣਾ ਪੈਂਦਾ ਹੈ, ਇਸ ਤਰ੍ਹਾਂ ਹੀ ਹੀਰੇ ਮੋਤੀ ਖਰੀਦਣੇ ਹੋਣ ਤਾਂ ਵੀ ਧਨ ਖਰਚਣਾ ਪੈਂਦਾ ਹੈ, ਪਰ ਉਹਨਾਂ ਦਾ ਇੱਕ ਮੁੱਲ ਤੈਅ ਹੋ ਜਾਂਦਾ ਹੈ ਵੀ ਇੰਨਾ ਧਨ ਦਿਓਗੇ ਤੁਹਾਨੂੰ ਇੰਨਾ ਸੋਨਾ ਮਿਲ ਜਾਏਗਾ ਬਰਾਬਰ।
ਇੰਨਾ ਸੋਨਾ ਦਿਓਗੇ ਤਾਂ ਤੁਹਾਨੂੰ ਇਹ ਹੀਰਾ ਮੋਤੀ ਮਿਲ ਸਕਦਾ, ਲਾਲ ਮਿਲ ਸਕਦੇ, ਪੁੱਜ ਜਾਂਦੇ ਨੇ ਬਰਾਬਰ। ਸਤਿਗੁਰੂ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਇੰਨਾ ਜ਼ਿਆਦਾ ਉੱਚਾ ਹੈ, ਅਮੋਲਕ ਹੈ, ਜਿਹਦੇ ਬਰਾਬਰ ਕੋਈ ਵੀ ਸੰਸਾਰ ਦਾ ਸਾਧਨ, ਕੋਈ ਵੀ ਧਰਮ ਗ੍ਰੰਥ ਦਾ ਉਪਦੇਸ਼ ਨਹੀਂ ਪਹੁੰਚ ਸਕਦਾ। ਸੰਤ ਗਿਆਨੀ ਸੁੰਦਰ ਸਿੰਘ ਮਹਾਂਪੁਰਖ ਭਿੰਡਰਾਂ ਵਾਲੇ, ਇਹਨਾਂ ਦੇ ਕੋਲ ਇੱਕ ਤਲਵੰਡੀ ਤੋਂ ਵੇਦਾਂਤੀ ਨੇ ਆ ਕੇ ਪੁੱਛਿਆ, ਮਹਾਂਪੁਰਖੋ, ਮੈਂ ਇਹ ਸੁਣਿਆ ਵੀ ਇੱਕ ਮਹਾਵਾਕ ਨੂੰ ਧਿਆਨ ਨਾਲ ਸੁਣ ਲਈਏ। ਚਾਰ ਮਹਾਵਾਕ ਮੰਨੇ ਜਾਂਦੇ ਨੇ ਹਿੰਦੂ ਧਰਮ ਦੇ ਵਿੱਚ। ਕਹਿੰਦੇ ਇੱਕ ਮਹਾਵਾਕ ਨੂੰ ਧਿਆਨ ਨਾਲ ਸੁਣ ਲਈਏ, 80 ਸਿਮਰਤੀਆਂ ਦਾ ਫਲ ਪ੍ਰਾਪਤ ਹੋ ਜਾਂਦਾ। ਜੀਵ ਨੂੰ 80 ਸਿਮਰਤੀਆਂ ਦਾ ਫਲ ਮਿਲਦਾ ਹੈ। ਤੇ ਤੁਸੀਂ ਸਾਨੂੰ ਦੱਸੋ, ਸਿੱਖ ਧਰਮ ਦੇ ਵਿੱਚ ਗੁਰਬਾਣੀ ਨੂੰ ਪੜ੍ਹਨ ਦਾ, ਕੀਰਤਨ ਸੁਣਨ ਦਾ, ਜਿਵੇਂ ਅਸੀਂ ਇੱਥੇ ਬੈਠੇ ਹਾਂ, ਕਥਾ ਸੁਣਨ ਦਾ ਕੀ ਫਲ ਮਿਲਦਾ ਹੈ? ਹੁਣ ਅਸੀਂ ਐ ਥੋੜੀ ਕਵਾਂਗੇ ਵੀ ਅਸੀਂ 15-20 ਮਿੰਟ ਕਿਸੇ ਨੇ ਸਾਨੂੰ ਪ੍ਰੋਗਰਾਮ ਤੇ ਸੱਦਿਆ ਸੀ, ਅਸੀਂ ਜਾ ਕੇ ਉੱਥੇ ਹਾਜ਼ਰੀ ਲਵਾਈ, ਕੀਰਤਨ ਵੀ ਸੁਣਿਆ, ਕਥਾ ਵੀ ਸੁਣੀ ਤੇ ਮਿਲਿਆ ਪਤਾ ਨਹੀਂ ਕੀ। ਸਾਨੂੰ ਗੁਰੂ ਸਾਹਿਬ ਦੱਸਦੇ ਤੈਨੂੰ ਕੀ ਮਿਲਣਾ ਇੱਥੋਂ। ਮਹਾਂਪੁਰਖਾਂ ਨੂੰ ਵੇਦਾਂਤੀ ਕਹਿਣ ਲੱਗਿਆ ਕਿ ਤੁਸੀਂ ਦੱਸੋ, ਤੁਹਾਡੇ ਧਰਮ ਦੇ ਵਿੱਚ ਕੀਰਤਨ ਸੁਣਨ ਕਰਕੇ, ਕਥਾ ਸੁਣਨ ਕਰਕੇ ਕੀ ਫਲ ਮਿਲਦਾ? ਮਹਾਂਪੁਰਖ ਕਹਿੰਦੇ ਭਾਈ ਇਹ ਤਾਂ ਸਾਨੂੰ ਸਾਡੇ ਸਤਿਗੁਰੂ ਜੀ ਦੱਸਦੇ ਨੇ। ਕਈ ਕੋਟ ਜਗ ਫਲਾ ਸੁਣ ਗਾਵਣ ਹਾਰੇ RAM। ਇੱਕ ਜੱਗ ਕਰਨਾ ਹੋਵੇ ਸਾਧ ਸੰਗਤ, ਬਹੁਤ ਜ਼ਿਆਦਾ ਪੈਸਾ ਲੱਗ ਜਾਂਦਾ ਹੈ, ਬਹੁਤ ਜ਼ਿਆਦਾ ਪ੍ਰਬੰਧ ਕਰਨਾ ਪੈਂਦਾ ਹੈ ਇੱਕ ਜੱਗ। ਤੇ ਸਤਿਗੁਰੂ ਮਹਾਰਾਜ ਕਹਿੰਦੇ ਕਈ ਕੋਟ ਜੱਗ ਫਲਾ, ਪਤਾ ਹੀ ਨਹੀਂ ਕਿੰਨੇ ਕਰੋੜਾਂ ਜੱਗ ਉਹਨਾਂ ਦੇ ਫਲ ਉਸ ਜੀਵ ਨੂੰ ਪ੍ਰਾਪਤ ਹੋ ਜਾਂਦੇ ਨੇ ਜਿਹਨੇ ਅੱਖਾਂ ਬੰਦ ਕਰਕੇ ਗੁਰੂ ਦੇ ਚਰਨਾਂ ਵਿੱਚ ਆ ਕੇ ਧਿਆਨ ਦੇ ਨਾਲ ਬਾਣੀ ਨੂੰ ਸੁਣਿਆ, ਕਥਾ ਨੂੰ ਸੁਣਿਆ, ਕੀਰਤਨ ਨੂੰ ਸੁਣਿਆ। ਕਈ ਕੋਟ ਜਗ ਫਲਾ ਸੁਣ ਗਾਵਣ ਹਾਰੇ RAM, ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ RAM। ਜਿਹਨੇ ਹਰੀ ਦਾ ਨਾਮ ਜਪ ਲਿਆ ਸਾਧ ਸੰਗਤ ਵਿੱਚ ਆ ਕੇ, ਉਹਨੇ ਆਪਣੀਆਂ ਸਾਰੀਆਂ ਕੁਲਾਂ ਤਾਰ ਲਈਆਂ। ਕੌਣ ਨਹੀਂ ਚਾਹੁੰਦਾ ਮੇਰੇ ਦਾਦੇ ਪੜਦਾਦਿਆਂ ਦਾ ਉਧਾਰ ਹੋ ਜੇ, ਮੇਰੇ ਆਉਣ ਵਾਲੇ ਪਰਿਵਾਰ ਦਾ ਉਧਾਰ ਹੋਵੇ?
ਕੌਣ ਚਾਹੁੰਦਾ ਕਿ ਅਸੀਂ ਜੂਨਾਂ 'ਚ ਭਟਕੀਏ? ਚਾਹੁੰਦੇ ਆ ਨਾ ਵੀ ਸਾਡਾ ਭਲਾ ਹੋਵੇ, ਤਾਂ ਅਸੀਂ ਸ਼ਬਦ ਵੀ ਸਰਵਣ ਕੀਤਾ ਹੈ। ਜਿਸ ਸਿਮਰਤ ਸਭ ਕਿਲਬਿਖ ਨਾਸਹਿ, ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਪਹੁ, ਜਾ ਕਾ ਅੰਤ ਨ ਪਾਰੋ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਮਹਾਰਾਜ ਕਹਿੰਦੇ ਵਾਹਿਗੁਰੂ ਦਾ ਨਾਮ ਇੰਨਾ ਅਮੋਲਕ ਹੈ ਬੰਦਿਆ, ਇਹਦੀ ਕੀਮਤ ਕੋਈ ਜਾਣ ਨਹੀਂ ਸਕਦਾ। ਤੇ ਸਾਧ ਸੰਗਤ, ਸਤਿਗੁਰਾਂ ਨੇ ਸਾਨੂੰ ਇੰਨੀ ਅਮੋਲਕ ਦਾਤ ਬਖਸ਼ੀ ਹੈ ਵਾਹਿਗੁਰੂ ਦਾ ਨਾਮ, ਪਰ ਪ੍ਰਾਪਤ ਕਿਵੇਂ ਹੁੰਦਾ? ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਗੁਰਾਂ ਦੇ ਪਾਸ ਇੱਕ ਨਾਮ ਰੂਪ ਅਮੋਲਕ ਰਤਨ ਹੈ। ਕਿਵੇਂ ਮਿਲੇਗਾ? ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ, ਸਤਿਗੁਰ ਸੇਵੈ ਲੱਗਿਆ ਕੱਢ ਰਤਨ ਦੇਵੈ ਪ੍ਰਗਾਸ। ਧੰਨ ਵਡਭਾਗੀ ਵਡਭਾਗੀਆ ਜੋ ਆਏ ਮਿਲੇ ਗੁਰ ਪਾਸ। ਮਹਾਰਾਜ ਕਹਿੰਦੇ ਜਿਹੜਾ ਗੁਰੂ ਦੀ ਸੇਵਾ ਵਿੱਚ ਲੱਗ ਜਾਂਦਾ ਹੈ, ਜਿਹੜਾ ਆਪਾ ਗੁਰੂ ਨੂੰ ਸਮਰਪਿਤ ਕਰ ਦਿੰਦਾ ਹੈ, ਆਪਾ ਸਮਰਪਿਤ ਕਰਨਾ, ਸ਼ਰਨ ਵਿੱਚ ਆਏ ਆ, ਇੱਥੇ ਬੈਠ ਕੇ ਪਿਆਰ ਦੇ ਨਾਲ ਗੁਰੂ ਦੇ ਸ਼ਬਦ ਨੂੰ ਸੁਣਨਾ, ਸੰਸਕਾਰ ਬਣਾਉਣੇ ਹਿਰਦੇ ਸਿੱਖੀ ਦੇ, ਗੁਰੂ ਦਾ ਭਰੋਸਾ ਕਿ ਮੈਂ ਸਿੱਖ ਹਾਂ ਤੇ ਸਿੱਖੀ ਦੇ ਮਾਰਗ ਤੇ ਚੱਲਣਾ ਸਿੱਖਾਂ, ਕਿਉਂਕਿ ਮੇਰੀ ਪਛਾਣ ਸਿੱਖ ਕਰਕੇ ਹੈ। ਆਪਣਾ ਫਰਜ਼ ਸਮਝਣਾ, ਸਿੱਖੀ ਕਮਾਉਣੀ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਹੁਕਮ ਮੰਨਿਓ ਗੁਰੂ ਕੇਰਾ, ਗਾਵਹੁ ਸੱਚੀ ਬਾਣੀ। ਫਿਰ ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰਦੇ ਨੇ। ਮਹਾਰਾਜ ਫਿਰ ਉਹਨੂੰ ਅਮੋਲਕ ਨਾਮ ਰੂਪ ਰਤਨ ਦੇ ਦਿੰਦੇ ਨੇ। ਨਾਮ ਰੂਪ ਰਤਨ ਕੀ ਹੈ? ਜਦੋਂ ਸਾਡਾ ਵਿਸ਼ਵਾਸ ਹਰ ਪਾਸਿਓਂ ਇੱਕ ਪਰਮੇਸ਼ਰ ਦੇ ਨਾਮ ਤੇ ਆ ਗਿਆ। ਨਾਮ ਕਰਕੇ ਹੀ ਪਰਮਾਤਮਾ ਨੂੰ ਧਿਆ ਸਕਦੇ ਹਾਂ, ਜੁੜ ਸਕਦੇ ਹਾਂ, ਮਿਲ ਸਕਦੇ ਹਾਂ। ਇੱਕ ਨਾਮ ਹੀ ਸਾਧਨ ਹੈ ਨਾ। ਹੁਣ ਜੇ ਸਾਨੂੰ ਕੋਈ ਪੁੱਛੇ ਕਿੱਥੇ ਬੈਠੇ ਹੋ, ਅਸੀਂ ਕਹਾਂਗੇ ਨਿਊਜ਼ੀਲੈਂਡ ਬੈਠੇ ਹਾਂ। ਅਮਰੀਕਾ ਤਾਂ ਨਹੀਂ ਕਹਿੰਦੇ, ਨਾ ਹੀ ਕੋਈ ਕੈਨੇਡਾ ਕਹਿੰਦਾ, ਨਾ ਹੀ ਕੋਈ ਇੰਡੀਆ। ਜਿੱਥੇ ਬੈਠੇ ਆ ਉਹੀ ਨਾਮ ਲਵਾਂਗੇ ਤੇ ਦੱਸਣ ਵਾਲੇ ਨੂੰ ਪਤਾ ਲੱਗ ਜਾਂਦਾ ਹੈ ਵੀ ਇਹ ਉੱਥੇ ਬੈਠਾ ਹੈ, ਬਹੁਤ ਦੂਰ ਇਹ ਇੱਕ ਜਗ੍ਹਾ ਹੈ, ਇਹ ਇੱਕ ਟਾਪੂ ਹੈ, ਇਹ ਇੱਕ ਵੱਖਰਾ ਦੇਸ਼ ਹੈ। ਪਛਾਣ ਹੋ ਜਾਂਦੀ ਹੈ ਨਾਮ ਕਰਕੇ ਜਿੱਥੇ ਅਸੀਂ ਬੈਠੇ ਹਾਂ। ਹੁਣ ਕਿਸੇ ਘਰ ਦਾ ਪਤਾ, ਜੇ ਘਰੇ ਪਹੁੰਚਣਾ ਹੋਵੇ ਕਿਸੇ ਦੇ, ਤਾਂ ਸਾਨੂੰ ਉਹ ਦੱਸਦਾ ਵੀ ਇਹ ਨੰਬਰ ਭਰ ਲੈ ਤੇ ਉੱਥੇ ਚਲੇ ਜਾਂਦੇ।
ਜਿਹੜਾ ਨਾਮ ਹੈ ਉਹ ਨਾਮੀ ਤੱਕ ਲੈ ਕੇ ਜਾਂਦਾ ਹੈ। ਪਰਮਾਤਮਾ ਦਾ ਨਾਮ ਬੰਦਿਆ ਤੈਨੂੰ ਪਰਮਾਤਮਾ ਤੱਕ ਲੈ ਕੇ ਜਾਵੇਗਾ। ਪਰ ਉਹ ਜੁਗਤੀ ਗੁਰੂ ਨੇ ਦੱਸਣੀ ਹੈ, ਨਾਮ ਦੀ ਕਿਵੇਂ ਤੂੰ ਕਮਾਈ ਕਰ ਸਕਦਾ ਹੈ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਹੁਣ ਗੁਰਬਾਣੀ ਪੜ੍ਹ ਲਓ, ਸਾਰੀ ਗੁਰਬਾਣੀ ਨਾਮ ਦੀ ਗੱਲ ਕਰੀ ਜਾਂਦੀ। ਇੱਕ ਓੰਕਾਰ ਤੋਂ ਆਰੰਭ ਹੁੰਦਾ ਹੈ, ਨਾਮ ਹੀ ਚੱਲੀ ਜਾਂਦਾ ਹੈ। ਜਿਹਨੇ ਨਾਮ ਦੀ ਕਮਾਈ ਕੀਤੀ ਉਹਨਾਂ ਦੀਆਂ ਬਾਤਾਂ ਗੁਰੂ ਸਾਹਿਬ ਦੱਸਦੇ ਨੇ, ਸਾਨੂੰ ਜੁਗਤੀ ਦੱਸਦੇ ਨੇ ਨਾਮ ਨਾਲ ਕਿਵੇਂ ਜੁੜ ਸਕਦਾ ਹੈ, ਮਾਇਆ ਚੋਂ ਕਿਵੇਂ ਨਿਕਲ ਸਕਦਾ ਹੈ। ਪਰ ਜੇ ਅਸੀਂ ਧਿਆਨ ਦਈਏ ਤਾਂ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਮਹਾਰਾਜ ਕਹਿੰਦੇ ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢਢੋਲ। ਬੜੇ ਅਸੀਂ ਸਿਮਰਤੀਆਂ ਸ਼ਾਸਤਰ ਧਰਮ ਗ੍ਰੰਥ ਖੋਜ ਖੋਜ ਕੇ ਦੇਖੇ, ਪੂਜਸ ਨਾਹੀ ਹਰ ਹਰੇ। ਪਰਮਾਤਮਾ ਦੇ ਨਾਮ ਦੇ ਬਰਾਬਰ ਕੁਝ ਨਹੀਂ ਪੁੱਜਦਾ। ਨਾਨਕ ਨਾਮ ਅਮੋਲ, ਪਰਮੇਸ਼ਰ ਦਾ ਨਾਮ ਇੰਨਾ ਅਮੋਲਕ ਹੈ। ਕਿੰਨਾ ਅਮੋਲਕ ਹੈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਸ਼ਟਪਦੀ ਅੰਦਰ ਸਾਨੂੰ ਵਿਸਥਾਰ ਦੇ ਨਾਲ ਖੋਲ ਕਰਕੇ ਦੱਸਦੇ ਹਨ। ਅਸ਼ਟਪਦੀ ਜਾਪ ਤਾਪ ਗਿਆਨ ਸਭ ਧਿਆਨ। ਦੁਨੀਆ ਵਿੱਚ ਬੰਦਾ ਸਾਰੇ ਜਪ ਕਰ ਲੇ, ਕਿਸੇ ਦੇਵੀ ਦੇਵਤੇ ਦਾ ਜਪ ਕਰ ਲੈਣਾ, ਕੋਈ ਗ੍ਰੰਥ ਦਾ ਮੰਤਰ ਸਿੱਖ ਕਰਕੇ ਉਹਦਾ ਜਾਪ ਕਰ ਲੈਣਾ, ਕੋਈ ਤਪੱਸਿਆ ਕਰ ਲੈਣੀ, ਰਾਜਸੀ ਤਾਮਸੀ ਸਾਤਕੀ ਤਿੰਨ ਤਰ੍ਹਾਂ ਦੇ ਤਪ ਹੁੰਦੇ ਨੇ, ਕੋਈ ਗਿਆਨ ਧਾਰਨ ਕਰ ਲੈਣਾ, ਜਿਵੇਂ ਮੀਮਾਂਸਾ ਵਾਲੇ ਉਹ ਸਾਧ ਸੰਗਤ 25 ਕ੍ਰਿਤ ਤੋਂ ਸ੍ਰਿਸ਼ਟੀ ਮੰਨਦੇ ਨੇ ਤੇ ਇਹਨਾਂ ਦਾ ਗਿਆਨ ਲੈ ਲੈਣਾ, ਧਿਆਨ ਲਾਉਣਾ ਸਿੱਖ ਲੈਣਾ ਆਪਣੇ ਅੰਦਰ, ਸਭ ਧਿਆਨ। ਮਹਾਰਾਜ ਕਹਿੰਦੇ ਸਾਰੇ ਹੀ ਗਿਆਨ, ਸਾਰੇ ਹੀ ਧਿਆਨ, ਸਾਰੇ ਹੀ ਜਪ, ਸਾਰੇ ਹੀ ਤਪ। ਖਟ ਸ਼ਾਸਤਰ ਸਿਮਰਤ ਵਖਿਆਨ। ਛੇ ਸ਼ਾਸਤਰਾਂ ਨੂੰ ਬੰਦਾ ਪੜ੍ਹਦਾ ਹੋਵੇ ਰੋਜ਼ਾਨਾ, ਬੜਾ ਔਖਾ ਗਿਆਨ ਹੈ, ਕਿਤੇ ਸ਼ਾਸਤਰਾਂ ਦੀ ਵਿੱਦਿਆ ਪੜ੍ਹ ਕੇ ਦੇਖਿਓ। ਪਰ ਗੁਰੂ ਮਹਾਰਾਜ ਕਹਿੰਦੇ ਛੇ ਸ਼ਾਸਤਰਾਂ ਨੂੰ ਪੜ੍ਹਨ ਵਾਲਾ ਹੋਵੇ, ਸਿਮਰਤ ਵਖਿਆਨ, 80,000 ਸਿਮਰਤੀਆਂ ਨੇ ਉਹਨਾਂ ਦਾ ਵਖਿਆਨ ਕਰਨ ਵਾਲਾ ਹੋਵੇ। ਜਿਵੇਂ ਮੈਂ ਕਥਾ ਕਰ ਰਿਹਾ ਇਸ ਤਰ੍ਹਾਂ ਰੋਜ਼ਾਨਾ ਲੋਕਾਂ ਨੂੰ ਕਥਾ ਕਰਕੇ ਦੱਸਣ ਵਾਲਾ ਵੀ ਹੋਵੇ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਤਿਗੁਰੂ ਜੀ ਕਹਿੰਦੇ ਜੋਗ ਦਾ ਅਭਿਆਸੀ ਹੋਵੇ। 8 ਤਰ੍ਹਾਂ ਦਾ ਜੋਗ ਮੰਨਿਆ ਜਾਂਦਾ ਹੈ, ਕਸ਼ਟ ਜੋਗ, ਮੌਨ ਜੋਗ, ਭਗਤ ਜੋਗ, ਹਠ ਜੋਗ, ਅੱਠ ਤਰ੍ਹਾਂ ਦਾ ਯੋਗ ਵੀ ਕਰਨ ਵਾਲਾ ਹੋਵੇ, ਪ੍ਰਾਣਾਯਾਮ ਕਰਨ ਵਾਲਾ ਹੋਵੇ, ਯੋਗ ਅਭਿਆਸ, ਕਰਮ, ਧਰਮ, ਕਿਰਿਆ, ਕਰਮ ਕਰ ਲੈਂਦਾ ਹੋਵੇ, ਨਿੱਤ, ਨਮਿੱਤ, ਪ੍ਰਾਸ਼ਚਿਤ ਕਰਮ ਮੰਨੇ ਜਾਂਦੇ ਨੇ। ਮਹਾਰਾਜ ਕਹਿੰਦੇ ਉਹ ਵੀ ਕਰਦਾ ਪਿਆ ਹੋਵੇ, ਧਰਮ, ਜੱਗ ਆਦਿਕ ਕਰਨੇ, ਦਾਨ ਕਰਨੇ, ਇਹ ਵੀ ਕਰ ਲੈਂਦਾ ਹੋਵੇ। ਤੇ ਹੋਰ ਕਈ ਤਰ੍ਹਾਂ ਦੀਆਂ ਕਿਰਿਆ ਮੰਨੀਆਂ ਜਾਂਦੀਆਂ ਨੇ, ਬ੍ਰਾਹਮਣ ਦੀਆਂ ਛੇ ਕਿਰਿਆ ਮੰਨੀਆਂ ਜਾਂਦੀਆਂ ਨੇ, ਦਾਨ ਦੇਣਾ, ਦਾਨ ਲੈਣਾ, ਵਿੱਦਿਆ ਪੜ੍ਹਨੀ, ਵਿੱਦਿਆ ਪੜ੍ਹਾਉਣੀ, ਜੱਗ ਕਰਨਾ, ਜੱਗ ਕਰਾਉਣਾ। ਇਹ ਕਿਰਿਆ ਵੀ ਸਤਿਗੁਰੂ ਜੀ ਕਹਿੰਦੇ ਸਾਰੀਆਂ ਕਰ ਲੈਂਦਾ ਹੋਵੇ। ਸਗਲ ਤਿਆਗ ਬਨ ਮਧਿ ਫਿਰਿਆ, ਫਿਰ ਐਨਾ ਤਿਆਗੀ ਹੋਵੇ, ਆਪਣਾ ਘਰ-ਬਾਰ ਛੱਡ ਕੇ ਕਹੇ ਮੈਂ ਤਾਂ ਜੰਗਲ 'ਚ ਹੀ ਰਹੂੰਗਾ, ਤਿਆਗੀ ਬਣ ਕੇ ਜੰਗਲ ਵਿੱਚ ਤੁਰਿਆ ਫਿਰਦਾ ਹੋਵੇ। ਅਨਿਕ ਪ੍ਰਕਾਰ ਕੀਏ ਬਹੁ ਜਤਨਾ, ਤੇ ਅਨੇਕਾਂ ਤਰ੍ਹਾਂ ਦੇ ਹੋਰ ਵੀ ਯਤਨ ਜਿਹੜੇ ਆਖੇ ਹੋਏ ਨੇ ਧਰਮ ਗ੍ਰੰਥਾਂ ਦੇ ਵਿੱਚ, ਕਿਰਿਆ ਆਖੀਆਂ ਨੇ, ਮਹਾਰਾਜ ਕਹਿੰਦੇ ਉਹ ਵੀ ਕਰ ਲੈਂਦਾ ਹੋਵੇ। ਪੁੰਨ ਦਾਨ ਹਉਮੈ ਬਹੁ ਰਤਨਾ, ਪੁੰਨ ਕਰਦਾ ਹੋਵੇ। ਪੁੰਨ ਕਹਿੰਦੇ ਨੇ ਕਿਸੇ ਖਾਸ ਦਿਨ ਤੇ ਕੋਈ ਦਾਨ ਕਰਨਾ, ਕਿਸੇ ਪੁਰਬ ਵਾਲੇ ਦਿਨ ਦਾਨ ਕਰਨਾ, ਕੋਈ ਮੱਸਿਆ ਵਾਲੇ ਦਿਨ, ਕੋਈ ਪੁੰਨਿਆ ਵਾਲੇ ਦਿਨ, ਕੋਈ ਖਾਸ ਦਿਨ ਤੇ ਦਾਨ ਕਰਨਾ, ਉਹਨੂੰ ਕਹਿੰਦੇ ਪੁੰਨ। ਜਿਹੜਾ ਕਿਸੇ ਵੀ ਸਮੇਂ ਕਰ ਦੇਣਾ ਦਾਨ, ਉਹਨੂੰ ਦਾਨ ਕਹਿੰਦੇ ਨੇ। ਮਹਾਰਾਜ ਕਹਿੰਦੇ ਪੁੰਨ ਵੀ ਕਰਦਾ ਹੋਵੇ, ਦਾਨ ਵੀ ਕਰਦਾ ਹੋਵੇ। ਹਉਮੈ ਬਹੁ ਰਤਨਾ, ਆਪਣੇ ਸਰੀਰ ਨੂੰ ਕਹਿੰਦੇ ਹਉਮੈ ਬਹੁ ਰਤਨਾ, ਜੱਗ ਆਦਿਕ ਦੇ ਵਿੱਚ ਬਹੁਤ ਜ਼ਿਆਦੇ ਪਦਾਰਥਾਂ ਨੂੰ ਹੋਮ ਕਰਦਾ ਹੋਵੇ। ਹੋਮ ਕਰਨਾ ਮਤਲਬ ਜੱਗ ਦੇ ਵਿੱਚ ਹਵਨ ਕਰਨਾ। ਕਈ ਐਸੇ ਰਾਜੇ ਹੁੰਦੇ ਨੇ ਹੀਰੇ ਮੋਤੀਆਂ ਦਾ ਹਵਨ ਕਰਦੇ ਨੇ, ਅੱਗ ਦੇ ਵਿੱਚ ਹੀਰੇ ਮੋਤੀ ਸਿੱਟੀ ਜਾਂਦੇ ਨੇ, ਕਹਿੰਦੇ ਅਸੀਂ ਇਹਨਾਂ ਦਾ ਹੀ ਹਵਨ ਕਰਨਾ, ਘਿਓ ਆਦਿਕ ਦਾ ਹਵਨ ਕਰਨਾ। ਮਹਾਰਾਜ ਕਹਿੰਦੇ ਹੋਮ ਵੀ ਕਰਦਾ ਹੋਵੇ ਬਹੁਤ ਰਤਨਾਂ ਦਾ। ਸਰੀਰ ਕਟਾਏ ਹਉਮੈ ਕਰ ਰਾਤੀ, ਫਿਰ ਆਪਣੇ ਸਰੀਰ ਨੂੰ ਰੱਤੀ ਰੱਤੀ ਕਰਕੇ ਕਟਾਉਂਦਾ ਹੋਵੇ, ਆਪਣੇ ਸਰੀਰ ਨੂੰ ਥੋੜ੍ਹਾ ਥੋੜ੍ਹਾ ਕੱਟ ਕਰਕੇ ਅੱਗ ਦੇ ਵਿੱਚ ਸਾੜ ਦੇਣਾ ਕਰੇ। ਸਤਿਗੁਰੂ ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਕੋਈ ਤਪਸਵੀ ਵੀ ਹੋਵੇ, ਦਾਨੀ ਵੀ ਹੋਵੇ। ਵਰਤ ਨੇਮ ਕਰੈ ਬਹੁ ਭਾਤੀ, ਫਿਰ ਕਈ ਤਰ੍ਹਾਂ ਦੇ ਵਰਤ ਰੱਖਦਾ ਹੋਵੇ। ਜਿਵੇਂ ਬੀਬੀਆਂ ਵਰਤ ਰੱਖਦੀਆਂ ਨੇ, ਕਈ ਜੋਗੀ ਜਾਂ ਤਿਆਗੀ ਵੀ ਵਰਤ ਰੱਖਦੇ ਨੇ, ਕਈ ਤਰ੍ਹਾਂ ਦੇ ਏਕਾਦਸ਼ੀ ਦੇ ਵਰਤ, ਹੋਰ ਬੜੇ ਵਰਤ ਆਖੇ ਨੇ। ਕੋਈ ਨੇਮ ਰੱਖਦਾ ਹੋਵੇ, ਮੈਂ ਸਰੀਰ ਤੇ ਕੋਈ ਕੱਪੜਾ ਨਹੀਂ ਪਾਉਣਾ, ਕੋਈ ਮੈਂ ਕੁਝ ਪਦਾਰਥ ਨਹੀਂ ਖਾਣਾ, ਭੁੱਖੇ ਰਹਿਣਾ ਹੈ, ਨੰਗੇ ਪੈਰ ਰਹਿਣਾ ਹੈ, ਹਮੇਸ਼ਾ ਚੱਲਦੇ ਹੀ ਰਹਿਣਾ ਹੈ, ਮੈਂ ਇੰਨੇ ਵਜੇ ਉੱਠਣਾ ਹੈ, ਇੰਨੇ ਇਸ਼ਨਾਨ ਕਰਨੇ ਨੇ। ਇਸ ਤਰ੍ਹਾਂ ਦੇ ਮਹਾਰਾਜ ਕਹਿੰਦੇ ਕੋਈ ਨੇਮ ਵੀ ਰੱਖ ਲੈਂਦਾ ਹੋਵੇ। ਕਰੈ ਬਹੁ ਭਾਤੀ, ਇਸ ਤਰ੍ਹਾਂ ਦੇ ਬਹੁਤ ਤਰ੍ਹਾਂ ਦੇ ਕਰ ਲੈਂਦਾ ਹੋਵੇ। ਨਹੀਂ ਤੁਲ RAM ਨਾਮ ਵਿਚਾਰ, ਪਰ ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਦੀ ਵਿਚਾਰ ਦੇ ਬਰਾਬਰ ਇਹਨਾਂ ਵਿੱਚੋਂ ਕੋਈ ਵੀ ਸਾਧਨ ਪੁੱਜਦਾ ਨਹੀਂ ਹੈ, ਸਾਰੇ ਅਧੂਰੇ ਰਹਿ ਜਾਂਦੇ ਨੇ।
ਨਾਨਕ ਗੁਰਮੁਖ ਨਾਮ ਜਪੀਐ ਇੱਕ ਬਾਰ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਤੀਸਰੀ ਅਸ਼ਟਪਦੀ ਦੇ ਪਹਿਲੇ ਪਦੇ ਵਿੱਚ ਉਪਦੇਸ਼ ਕਰਦੇ ਨੇ, ਭਾਈ ਜਿਹਨੇ ਇੱਕ ਵਾਰ ਰਸਨਾ ਦੇ ਨਾਲ ਪ੍ਰੇਮ ਕਰਕੇ ਨਾਮ ਜਪਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਇੱਕ ਜੋਗੀ ਆਇਆ, ਬੜੀਆਂ ਜੋਗ ਸਾਧਨਾ ਕੀਤੀਆਂ ਸੀ ਔਰ ਇਸ ਗੱਲ ਦਾ ਮਾਨ ਕਰਨ ਲੱਗਿਆ। ਭਾਈ ਧੰਨਾ ਸਿੰਘ ਜੀ ਮਹਾਰਾਜ ਕੋਲ ਬੈਠੇ ਸਨ। ਮਹਾਰਾਜ ਕਹਿੰਦੇ, ਭਾਈ ਧੰਨਾ ਸਿੰਘ, ਇੱਕ ਵਾਰ ਵਾਹਿਗੁਰੂ ਆਖ ਪ੍ਰੇਮ ਦੇ ਨਾਲ। ਭਾਈ ਧੰਨਾ ਸਿੰਘ ਜੀ ਨੇ ਨੇਤਰ ਬੰਦ ਕਰਕੇ ਸਤਿਗੁਰਾਂ ਦੇ ਚਰਨਾਂ ਧਿਆਨ ਜੋੜ ਕੇ ਆਖਿਆ, ਵਾਹਿਗੁਰੂ ਵਾਹਿਗੁਰੂ ਕਹਿੰਦਿਆਂ ਸਾਰੇ ਰੋਮ ਖਿੜ ਗਏ ਸਾਧ ਸੰਗਤ। ਤੇ ਮਹਾਰਾਜ ਜੋਗੀ ਨੂੰ ਕਹਿਣ ਲੱਗੇ, ਜੋਗੀ, ਤੇਰੇ ਸਾਰੇ ਜਪ ਤਪ ਜਿੰਨੇ ਵੀ ਤੂੰ ਕਰਕੇ ਆਇਆ ਨਾ, ਆ ਭਾਈ ਧੰਨਾ ਸਿੰਘ ਨੇ ਇੱਕ ਵਾਰ ਵਾਹਿਗੁਰੂ ਆਖਿਆ, ਇਹਦੇ ਬਰਾਬਰ ਨਹੀਂ ਪੁੱਜਦੇ। ਕਹਿੰਦਾ, ਮਹਾਰਾਜ ਮੈਨੂੰ ਕਿਵੇਂ ਪਤਾ ਲੱਗੇ? ਸਤਿਗੁਰੂ ਕਹਿੰਦੇ, ਤੂੰ ਇਹਦੇ ਸਰੀਰ ਨਾਲ ਕੰਨ ਲਾ। ਜਦੋਂ ਉਹਨੇ ਸਰੀਰ ਦੇ ਨਾਲ ਕੰਨ ਲਾਇਆ ਸਾਧ ਸੰਗਤ, ਰੋਮ ਰੋਮ 'ਚ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆ ਰਹੀ ਸੀ। ਜੋਗੀ ਉਸੇ ਸਮੇਂ ਸਤਿਗੁਰਾਂ ਚਰਨਾਂ ਤੇ ਡਿੱਗ ਪਿਆ, ਕਹਿਣ ਲੱਗਿਆ, ਮਹਾਰਾਜ ਜੀ, ਇਹ ਅਵਸਥਾ ਮੈਨੂੰ ਵੀ ਦੇ ਦਿਓ। ਤਾਂ ਸਤਿਗੁਰੂ ਮਹਾਰਾਜ ਕਹਿੰਦੇ, ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ ਉਹਦੇ ਬਰਾਬਰ ਕੋਈ ਵੀ ਸਾਧਨ ਨਹੀਂ ਪਹੁੰਚਦਾ। ਸਾਨੂੰ ਨਾਮ ਜਪਣਾ ਚਾਹੀਦਾ ਹੈ। ਨਾਮ ਦੀ ਜੁਗਤੀ ਗੁਰਬਾਣੀ ਅੰਦਰ ਸਤਿਗੁਰੂ ਜੀ ਸਾਨੂੰ ਸਿਖਾਉਂਦੇ ਨੇ। ਸੋ ਇੰਨੀ ਸੇਵਾ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸਾਧ ਸੰਗਤ ਮਾਫੀ ਬਖਸ਼ਣੀ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।